ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਆਪਾਂ ਬਾਈ ਹੋਰਾਂ ਕੋਲੇ ਆਏ ਹੋਏ ਆ ਆਪਾਂ ਰਤੀਏ ਛੋਟੀ ਨਹਿਰ ਦੇ ਕੋਲੇ। ਬਾਈ ਹੋਰੀ ਸਾਰੇ ਟਰੈਕਟਰਾਂ ਦਾ ਇੱਕ ਤਾਂ ਤਿੰਨ ਸਪੀਡ ਕਰਦੇ ਨੇ ਜਿਹੜੇ ਦੋ ਸਪੀਡ ਨੇ, ਤੇ ਇੱਕ ਜਿਹੜਾ ਤੇਲ ਅਲੱਗ ਕਰਨਾ ਉਹ ਕੰਮ ਕਰਦਾ। ਬਾਈ ਹੋਰਾਂ ਦੀ ਪੂਰੀ ਘੈਂਟ ਸਰਵਿਸ ਹੈ ਤੇ ਸਰਵਿਸ ਇੰਨੀ ਫਾਸਟ ਆ ਵੀ ਇੱਕ ਦੋ ਦਿਨਾਂ 'ਚ ਹੀ ਜਿਹੜਾ ਟਰੈਕਟਰ ਆ ਦੇ ਦਿੰਦੇ ਆ। ਇਹ ਨਹੀਂ ਪਤਾ ਸ਼ਾਮ ਨੂੰ ਦੇ ਦੇਣ ਜਾਂ ਦੂਜੇ ਦਿਨ ਦੇ ਦੇਣ। ਆਪਾਂ ਕਰਦੇ ਆ ਬਾਈ ਹੋਰਾਂ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਆਪਣਾ ਨਾਮ ਦੱਸੋ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਇੰਦਰਜੀਤ ਸਿੰਘ ਤੇ ਰਣਜੀਤ ਸਿੰਘ ਬਾਈ, ਇਹ ਦੋਨੇ ਭਰਾ ਕੰਮ ਕਰਦੇ ਨੇ ਇਹ ਟਰੈਕਟਰਾਂ ਦਾ।
ਹਾਂਜੀ, ਰਣਜੀਤ ਸਿੰਘ ਜੀ।
ਤੇ ਬਾਈ ਆਪਾਂ ਕਿਹੜੇ ਕਿਹੜੇ ਟਰੈਕਟਰਾਂ ਦਾ ਕੰਮ ਕਰਦੇ ਆ?
ਸਾਰੇ ਟਰੈਕਟਰਾਂ ਦਾ ਕੰਮ ਕਰਦੇ ਆ ਵੀਰ ਜੀ।
A to Z ਦਾ।
ਹਾਂਜੀ, A to Z ਜੀ।
ਠੀਕ ਹੈ, ਆਪਾਂ ਕੰਪਨੀ ਬੈਂਡ ਕਰਦੇ ਆ ਸਾਰਾ ਕੰਮ।
ਹਾਂ, ਕੰਪਨੀ ਬੈਂਡ ਜੀ ਥ੍ਰੀ
ਠੀਕ ਹੈ, ਆ ਦਿਖਾਈ ਜਾਈ ਨਾਲ ਦੀ ਨਾਲ ਟਰੈਕਟਰ।
ਆ।
ਜਿਵੇਂ ਆਹ ਅਰਜਨ ਨੋਵੋ ਆ ਰਿਹਾ, ਇਹ ਕਿੱਥੋਂ ਆਇਆ ਹੋ ਬਾਈ?
ਇਹਦਾ ਤੇ ਇਹ ਹੜੌਲੀ ਤੋਂ ਆਇਆ ਹੋਇਆ ਵੀਰ ਜੀ।
ਹੜੌਲੀ ਤੋਂ ਆਇਆ ਇਹ।
ਹਾਂਜੀ, ਇਹਦਾ ਤੇਲ ਅੱਡ ਕਰਨਾ ਜੀ।
ਠੀਕ ਹੈ, ਇਹਦਾ ਲਿਫਟ ਵਾਲਾ ਤੇਲ ਅੱਡ ਕਰਨਾ।
ਹਾਂਜੀ।
ਕਹਿਣ ਦਾ ਭਾਵ ਜਿਹੜਾ ਟਰਾਲੀ ਚੱਕਦੇ ਹਾਂ ਆਪਾਂ ਵੀ ਉਹ ਤੇਲ ਇਹਦੇ 'ਚ ਰਲੇ ਨਾ, ਉਹਦਾ ਅਲੱਗ ਤੋਂ ਕਰਨਾ।
ਹਾਂਜੀ। ਹਾਂਜੀ। ਹਾਂਜੀ, ਉਹਦਾ ਅਲੱਗ ਤੋਂ ਕਰਦੇ ਹਾਂ ਜੀ ਤੇਲ।
ਠੀਕ ਹੈ, ਕਿੰਨੇ ਕੁ ਦਿਨਾਂ ਦੀ ਸਰਵਿਸ ਹੈ ਵੀ ਕਿੰਨੇ ਦਿਨਾਂ ਨੂੰ ਆਪਾਂ ਟਰੈਕਟਰ ਦੇ ਦਾਂਗੇ?
ਹਾਂਜੀ। ਇਹ ਤਿੰਨ ਦਿਨਾਂ 'ਚ ਦੇ ਦਿੰਦੇ ਹਾਂ ਜੀ ਆਪਾਂ।
ਅੱਜ ਆਇਆ ਇਹ ਟਰੈਕਟਰ?
ਹਾਂਜੀ, ਅੱਜ ਆਇਆ ਜੀ।
ਠੀਕ ਹੈ, ਤੇ ਅੱਗੇ ਆ ਗਿਆ ਇਹ ਫਾਰਮ ਟਰੈਕ।
ਹਾਂਜੀ।
ਬਾਈ ਆ ਜਮਾ ਨਵਾਂ ਹੀ ਖੜਾ ਕੇ ਗਿਆ ਕੋਈ ਹੈ?
ਹਾਂਜੀ, ਜਮਾ ਨਵਾਂ ਹੈ ਜੀ।
ਜਮਾ ਤਾਜ਼ਾ ਆਪਣੇ ਕੋਲੇ ਏਜੰਸੀ ਚੋਂ ਲੈ ਕੇ ਅਗਲਾ ਇੱਥੇ ਛੱਡ ਜਾਂਦਾ।
ਹਾਂਜੀ, ਬਿਲਕੁਲ ਇੱਥੇ ਖ ਖੜਾ ਜਾਂਦਾ ਜੀ।
ਠੀਕ ਹੈ,
ਅਗਲਾ ਲੱਡੂ ਵੰਡ ਕੇ ਘਰੇ ਉਰੇ ਖੜਾ ਜਾਂਦਾ ਜੀ ਟਰੈਕਟਰ।
ਠੀਕ ਹੈ, ਇਹਦਾ ਵੀ ਬਾਈ ਆਪਾਂ ਤੇਲ 'ਚ ਉਹ ਕਰਨਾ।
ਹਾਂਜੀ, ਇਹਦਾ ਤੇਲ ਅੱਡ ਕਰਨਾ ਜੀ।
ਠੀਕ ਹੈ, ਕਿੰਨਾ ਕੁ ਖਰਚਾ ਆ ਜਾਂਦਾ ਬਾਈ ਤੇਲ ਅੱਡ ਕਰਨ ਤੇ?
ਤੇਲ ਅੱਡ ਕਰਨ ਤੇ ਜੀ ਇਹਦਾ ਫਾਰਮ ਟਰੈਕ ਦਾ ਅਠਾਰਾਂ ਹਜ਼ਾਰ ਰੁਪਏ, ਅਰਜਨ ਦਾ ਅਠਾਰਾਂ ਹਜ਼ਾਰ ਰੁਪਏ ਜੀ।
ਠੀਕ ਹੈ, ਤੇ ਹੌਲੈਂਡ ਤੇ ਸਵਰਾਜ ਸਵਰੂਜ।
ਹਾਂਜੀ। ਸਾਰਿਆਂ ਦਾ ਮੰਨ ਲਓ, ਸਾਰਿਆਂ ਦਾ ਜੌਂਡੀਅਰ ਨੂੰ ਛੱਡ ਕੇ ਜੀ, ਉਹਨਾਂ ਦਾ ਇਕੱਲੇ ਜੌਂਡੀਅਰ ਨੂੰ, ਜੌਂਡੀਅਰ ਦਾ ਪੱਚੀ ਹਜ਼ਾਰ ਰੁਪਏ ਹੈ ਜੀ।
ਠੀਕ ਹੈ, ਜਿਵੇਂ ਹੁਣ ਬਾਈ ਆ ਇਹਦਾ ਵੀ ਕਰਨਾ ਕਰਿਆ ਹੋਇਆ ਇਹ?
ਹਾਂਜੀ। ਇਹਦਾ ਕਰ ਰੱਖਿਆ ਜੀ।
ਕਰਿਆ ਹੋਇਆ, ਆਪਾਂ ਦਿਖਾ ਦਈਏ ਕੀ ਕੁਝ ਕਰਿਆ
ਹਾਂਜੀ। ਹਾਂਜੀ, ਦਿਖਾ ਦੇ ਸਕਦੇ।
ਇਹਦੇ। ਇਹ ਇਹ ਪੈਪ ਇਹ ਲਾਈ ਆਪਾਂ ਜਮਾ ਫਿਟਿੰਗ ਉਸ ਹਿਸਾਬ ਨਾਲ ਕਰੀ ਆ ਵੀ ਏਜੰਸੀ ਵਾਲੀ ਕਰੀ ਆ ਨਾ, ਜਿਵੇਂ ਕੰਪਨੀ ਜੋ ਹੈਗਾ ਉਸ ਹਿਸਾਬ ਨਾਲ ਰੰਗ ਪੇਂਟ।
ਹਾਂਜੀ, ਇਹ ਲਾਈ ਹੈ ਜੀ ਪੈਪ। ਹਾਂਜੀ, ਕੰਮ ਕੰਮ ਹਾਂਜੀ, ਜਮਾ ਏਜੰਸੀ ਵਾਲੀ ਜੀ। ਹਾਂਜੀ।
ਇਹ ਪੇਂਟ ਵਗੈਰਾ ਜਿਹੜਾ ਆਪਾਂ ਇਹਦੇ ਤੇ ਕਰਦੇ ਹਾਂ ਏਜੰਸੀ 'ਚ ਹੀ ਹੁੰਦਾ, ਓਰੀਜਨਲ ਪੇਂਟ ਹੁੰਦਾ।
ਹਾਂਜੀ, ਇਹ ਹਾਂਜੀ, ਏਜੰਸੀ ਪੇਂਟ ਹੀ ਹੈ ਜੀ। ਹਾਂਜੀ, ਓਰੀਜਨਲ ਪੇਂਟ ਹੁੰਦਾ ਜੀ।
ਠੀਕ ਹੈ, ਤੇ ਬਾਕੀ ਕੀ ਕੁਛ ਲਾਇਆ ਆਪਾਂ ਇਹਦੇ?
ਇਹਦੇ ਤੇਲ ਵਾਲੀ ਟੈਂਕੀ ਲੱਗ ਗਈ ਜੀ, ਪੰਪ ਲੱਗ ਗਿਆ ਜੀ, ਔਰ ਇਹਦੀ ਪਾਈਪਾਂ ਦੀ ਫਿਟਿੰਗ ਲੱਗ ਗਈ ਜੀ ਸਾਰੀ।
ਠੀਕ ਹੈ,
ਔਰ
ਫਿਟਿੰਗ ਇਸ ਹਿਸਾਬ ਨਾਲ ਕਰੀ ਆ ਬਾਈ ਹੋਰਾਂ ਨੇ ਵੀ ਯਾਰ ਦੇਖਣ ਵਾਲਾ ਕੋਈ ਵੀ ਕਿੰਨਾ ਪਾਰਖੂ ਬੰਦਾ ਇਹ ਪਤਾ ਨਹੀਂ ਲੱਗਦਾ ਛੇਤੀ ਛੇਤੀ। ਤੇ ਇਹਦੇ ਬਾਈ ਕਿੰਨਾ ਖਰਚਾ ਆ ਗਿਆ?
ਇਹ 'ਤੇ ਅਠਾਰਾਂ ਹਜ਼ਾਰ ਰੁਪਏ ਜੀ। ਵੀਹ ਲੀਟਰ, ਹਾਂਜੀ, ਵੀਹ ਲੀਟਰ ਤੇਲ ਪਾ ਕੇ ਦਿੱਤਾ ਜੀ।
ਅਠਾਰਾਂ ਹਜ਼ਾਰ ਰੁਪਇਆ। ਠੀਕ ਹੈ, ਜੇ ਕੋਈ ਦੂਰੋਂ ਆ ਗਿਆ ਆਪਾਂ ਉਹ ਕਰ ਦਾਂਗੇ ਹੋਰ ਵੀ ਮਾਨਤਾਨ।
ਹਾਂਜੀ। ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ, ਜੌਂਡੀਅਰ ਤੇ ਬਾਈ ਕਹਿੰਦੇ ਵੀ ਵੱਧ ਖਰਚਾ ਆਉਂਦਾ ਜੌਂਡੀਅਰ ਦੀ ਜਿਹੜੀ ਤੇਲ ਜਿਹੜਾ ਅੱਡ ਅਲੱਗ ਕਰਨਾ।
ਹਾਂਜੀ, ਉਹਦੇ ਡਿਸਟ੍ਰੀਬਿਊਟਰ ਲੱਗਦਾ ਜੀ ਅਲੱਗ ਤੋਂ।
ਅੱਛਾ ਠੀਕ ਹੈ, ਉਹਤੇ ਕਿੰਨਾ ਖਰਚਾ ਆਉਂਦਾ ਬਾਈ?
ਇਹਨਾਂ ਦੇ ਡਿਸਟ੍ਰੀਬਿਊਟਰ ਆਉਂਦਾ ਜੀ। ਉਹ 'ਤੇ ਪੱਚੀ ਹਜ਼ਾਰ ਰੁਪਏ ਜੀ।
ਪੱਚੀ ਹਜ਼ਾਰ ਰੁਪਇਆ ਇਕੱਲੇ ਜੌਂਡੀਅਰ ਦੇ।
ਹਾਂਜੀ। ਹਾਂਜੀ, ਜੌਂਡੀਅਰ ਦੇ।
ਠੀਕ ਹੈ, ਜੇ ਆਪਾਂ ਨੂੰ ਮੰਨ ਲਓ ਅੱਜ ਕੋਈ ਟਰੈਕਟਰ ਛੱਡ ਗਿਆ ਵੀ ਕਰਕੇ ਦੇ ਦਿਓ, ਕਿੰਨੇ ਦਿਨਾਂ ਤੱਕ ਆਪਾਂ ਦੇ ਦਾਂਗੇ ਟਰੈਕਟਰ?
ਹਾਂਜੀ। ਤਿੰਨ ਦਿਨਾਂ 'ਚ ਜੀ।
ਤਿੰਨ ਦਿਨਾਂ 'ਚ ਡਿਲੀਵਰ ਕਰ ਦਾਂਗੇ।
ਹਾਂਜੀ।
ਠੀਕ ਹੈ, ਤੇ ਇਹ ਵੀ ਕਰਿਆ ਬਾਈ ਆਪਾਂ
ਇਹ ਥ੍ਰੀ ਸਪੀਡ ਕਰਨਾ ਜੀ।
ਤਿੰਨ ਸਪੀਡ ਕਰਨਾ, ਇਹ ਦੋ ਸਪੀਡ ਹੈ।
ਹਾਂਜੀ। ਹਾਂਜੀ, ਟੂ ਸਪੀਡ ਹੈ ਇਹ।
ਤਿੰਨ ਸਪੀਡ ਕਰਨ ਵੇਲੇ ਆਪਾਂ ਜਿਹੜਾ ਇਹਦਾ ਅੰਦਰੋਂ ਜਿਹੜਾ ਵੀ ਸਿਸਟਮ ਬਦਲਦੇ ਹਾਂ ਆਪਾਂ ਕੰਪਨੀ ਵੈਂਡ ਲਾਉਣਾ ਸਾਰਾ।
ਹਾਂਜੀ, ਕੰਪਨੀ ਬੈਂਡ ਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਕੋਈ ਦਿੱਕਤ ਨਹੀਂ, ਇੱਕ ਸੀਜ਼ਨ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ। ਸੁਪਰ ਸੀਡਰ ਤੇ ਚੱਲੂਗਾ ਤਾਂ ਗਾਰੰਟੀ ਆਪਣੀ।
ਹਾਂਜੀ। ਹਾਂਜੀ, ਗਾਰੰਟੀ।
ਆਪਣੇ ਕੀਤੇ ਹੋਏ ਸੁਪਰ ਸੀਡਰ ਤੇ ਚੱਲਦੇ ਆ ਟਰੈਕਟਰ?
ਹਾਂਜੀ, ਚੱਲੀ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਇਹਦੇ ਕਿੰਨਾ ਖਰਚਾ ਆਊਗਾ ਬਾਈ?
ਇਹ 'ਤੇ ਜੀ ਅਠਾਈ ਹਜ਼ਾਰ ਰੁਪਏ ਜੀ।
ਅਠਾਈ ਹਜ਼ਾਰ।
ਹਾਂਜੀ।
ਸੋਨਾਲੀਕਾ ਤੇ ਆਊਗਾ ਜਾਂ ਸਾਰਿਆਂ ਤੇ ਆਉਂਦਾ?
ਸਵਰਾਜ 'ਤੇ ਤਾਂ ਸੋਨਾਲੀਕਾ 'ਤੇ ਜੀ।
ਅੱਛਾ, ਇਹਦੇ ਗੇਅਰ ਅਲੱਗ ਤੋਂ ਲੱਗੂਗਾ ਕੋ ਉਸੇ ਗੇਅਰਾਂ 'ਚ ਐਡਜਸਟੇਬਲ ਹੋਊ?
ਹਾਂਜੀ। ਹਾਂਜੀ, ਅਲੱਗ ਤੋਂ ਲੱਗੂਗਾ ਜੀ। ਨਹੀਂ ਜੀ, ਉਹ ਅਲੱਗ ਤੋਂ ਲੱਗੂਗਾ ਗੇਅਰ ਜੀ।
ਠੀਕ ਹੈ।
ਹਾਂਜੀ।
ਅਠਾਈ ਹਜ਼ਾਰ ਰੁਪਏ 'ਚ ਆਊਗਾ ਥ੍ਰੀ ਸਪੀਡ।
ਹਾਂਜੀ। ਹਾਂਜੀ।
ਠੀਕ ਹੈ। ਤੇ ਹੌਲੈਂਡ ਬਾਈ, ਇਹਦੇ ਇਹਦੇ ਵੀ ਟੈਂਕੀ ਲਾਉਣੀ ਆ?
ਹੌਲੈਂਡ ਦਾ ਤੇਲ ਅੱਡ ਕਰਨਾ ਜੀ।
ਅੱਡ ਲਾਉਣਾ, ਠੀਕ ਹੈ।
ਹਾਂਜੀ।
ਤੇ ਇਹਦੇ ਕਿੰਨਾ ਖਰਚਾ ਆਊਗਾ ਟੈਂਕੀ ਲਾਉਣ ਦੇ?
ਇਹਦੇ 'ਤੇ ਅਠਾਰਾਂ ਹਜ਼ਾਰ ਰੁਪਏ ਜੀ।
ਅਠਾਰਾਂ ਹਜ਼ਾਰ ਲੱਗੂਗਾ।
ਹਾਂਜੀ।
ਇਹਨਾਂ ਦਾ ਕਿਵੇਂ ਬਾਈ ਅਲੱਗ-ਅਲੱਗ ਸਿਸਟਮ ਕਿਵੇਂ, ਕਿਸੇ ਤੇ ਵੱਧ ਖਰਚਾ, ਕਿਸੇ ਘੱਟ?
ਉਹ ਜੌਂਡੀਅਰ ਦੇ ਜੀ ਡਿਸਟ੍ਰੀਬਿਊਟਰ ਲੱਗਦਾ, ਇਸ ਕਰਕੇ ਜੀ ਬਾਕੀ ਟਰੈਕਟਰਾਂ ਦੇ ਤਕਰੀਬਨ ਸਾਰਾ ਸਮਾਨ ਇੱਕੋ ਜਿਹਾ ਲੱਗਦਾ ਜੀ।
ਠੀਕ ਹੈ।
ਹਾਂਜੀ।
ਜਿਹੜੇ ਜੌਂਡੀਅਰ ਦੇ ਡਿਸਟ੍ਰੀਬਿਊਟਰ ਲੱਗਿਆ ਹੁੰਦਾ ਕੰਪਨੀ ਬੈਂਡ?
ਉਹ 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 ਨਾਲ ਹੀ ਰਹਿ ਜਾਂਦਾ ਜੀ ਡਿਸਟ੍ਰੀਬਿਊਟਰ।
ਠੀਕ ਹੈ, ਆਪਾਂ ਅਲੱਗ ਤੋਂ ਲਾਉਣੇ ਆ ਉਹਦੇ।
ਹਾਂਜੀ, ਆਪਾਂ ਅਲੱਗ ਤੋਂ ਲਾ ਕੇ ਦਿੰਦੇ ਹਾਂ ਜੀ ਡਿਸਟ੍ਰੀਬਿਊਟਰ।
ਠੀਕ ਹੈ।
ਹਾਂਜੀ।
ਹੌਲੈਂਡ ਦੇ ਤੇ ਜੌਂਡੀਅਰ ਤੇ ਜ਼ਿਆਦਾ ਖਰਚਾ ਆਉਂਦਾ?
ਨਹੀਂ ਜੀ, ਇਕੱਲੇ ਜੌਂਡੀਅਰ 'ਤੇ ਜੀ।
ਇਕੱਲੇ ਜੌਂਡੀਅਰ ਤੇ ਜ਼ਿਆਦਾ ਆਉਂਦਾ।
ਹਾਂਜੀ।
ਠੀਕ ਹੈ। ਅੱਠ ਸੌ ਪਚਵੰਜਾ ਇਹ ਵੀ ਥ੍ਰੀ ਸਪੀਡ ਕਰਨਾ, ਇਹ 'ਤੇ ਕਿੰਨਾ ਖਰਚਾ ਆਊਗਾ ਸਵਰਾਜ ਤੇ?
ਹਾਂ, ਇਹ ਥ੍ਰੀ ਸਪੀਡ ਕਰਨਾ ਜੀ। ਇਹ 'ਤੇ ਵੀ ਅਠਾਈ ਹਜ਼ਾਰ ਰੁਪਏ ਆਊਗਾ ਜੀ।
ਇਹਤੇ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਜਮ੍ਹਾਂ ਨਹੀਂ, ਇੱਕ ਪਰਸੈਂਟ ਵੀ ਨਹੀਂ ਆਉਂਦੀ ਜੀ, ਇੱਕ ਸੀਜ਼ਨ ਦੀ ਗਾਰੰਟੀ ਆ।
ਸਾਰਾ ਕੁਝ ਓਕੇ ਕਰਕੇ ਦੇਵਾਂਗੇ।
ਹਾਂਜੀ।
ਆਪਾਂ ਚਲਵਾ ਕੇ ਆਉਣੇ ਹੁੰਦੇ ਆ ਬਾਈ ਜਿਹੜਾ ਸੁਪਰ ਸੀਡਰ ਤੇ?
ਹਾਂਜੀ, ਚਲਵਾ ਕੇ ਆਉਂਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਜੋ ਕਿਸੇ ਨੇ ਵੀ ਮੇਰੇ ਵੀਰ ਨੇ ਥ੍ਰੀ ਸਪੀਡ ਕਰਵਾਉਣਾ, ਟੂ ਸਪੀਡ ਟਰੈਕਟਰ ਵਧੀਆ, ਆਪਾਂ ਕਹਿੰਦੇ ਵੀ ਆਪਾਂ ਬਦਲ ਕੇ ਨਵਾਂ ਲੈ ਲਈਏ ਨਾ ਥ੍ਰੀ ਸਪੀਡ, ਤਾਂ ਬਾਈ ਹੋਰੀ ਨਵੇਂ ਵਰਗੇ ਹੀ ਕਰ ਦੇਣਗੇ। ਥ੍ਰੀ ਸਪੀਡ ਤੇ ਇੱਕ ਗੇਅਰ ਲੱਗਦਾ ਇਹਦੇ ਬਾਈ, ਐਡਜਸਟੇਬਲ ਇਸੇ ਚ ਉਹ ਅਲੱਗ ਤੋਂ ਲੱਗੂਗਾ ਇਹਦਾ?
ਅਲੱਗ ਤੋਂ ਹੀ।
ਅੱਛਾ, ਇਹਦੇ ਆਪਾਂ ਗੱਲ ਕਰੀਏ ਵੀ ਜਿਹੜਾ ਗੇਅਰ ਅਲੱਗ ਤੋਂ ਲੱਗੂਗਾ, ਉਹ ਕਿੱਥੇ ਲਾਓਗੇ ਤੁਸੀਂ ਗੇਅਰ?
ਹਾਂਜੀ। ਹਾਂਜੀ। ਉਹ ਬ੍ਰੇਕ ਸਾਈਡ ਲੱਗੂਗਾ ਜੀ, ਪਰਲੀ ਸਾਈਡ।
ਬ੍ਰੇਕ ਸਾਈਡ ਕਿੱਥੇ ਲੱਗੂਗਾ ਦੱਸਿਓ?
ਹਾਂਜੀ।
ਫਿਟਿੰਗ ਉਸ ਹਿਸਾਬ ਦੀ ਹੋਊਗੀ, ਮਤਲਬ ਵੀ ਪਤਾ ਨਹੀਂ ਲੱਗਦਾ।
ਨਹੀਂ ਜੀ, ਜਮ੍ਹਾਂ ਨਹੀਂ, ਇੱਥੇ ਲੱਗੂਗਾ ਜੀ।
ਠੀਕ ਹੈ।
ਹਾਂਜੀ।
ਇਹਦੇ 'ਚ ਆਪਾਂ ਉਨਾ ਉਨਾ ਸੁਰਾਖ ਮਾਰਾਂਗੇ।
ਹਾਂਜੀ ਹਾਂਜੀ, ਉਨਾ ਹੀ ਸੁਰਾਖ ਮਾਰਾਂਗੇ। ਇਹਦੀ ਪਲੇਟ ਬਣੀ ਬਣਾਈ ਆਉਂਦੀ ਹੈ ਜੀ।
ਅੱਛਾ, ਬਣੀ ਬਣਾਈ ਆਉਂਦੀ।
ਹਾਂਜੀ।
ਠੀਕ ਹੈ।
ਆਪਾਂ ਕੋਈ ਕੱਟ ਵੱਢ ਕੁਛ ਨਹੀਂ ਕਰਦੇ। ਅਗਲੇ ਨੇ ਕੱਲ੍ਹ ਨੂੰ ਟੂ ਸਪੀਡ ਉਹਦਾ ਮਤਲਬ ਥ੍ਰੀ ਸਪੀਡ ਤੋਂ ਵੈਸੇ ਵੀ ਕਰਨਾ ਤਾਂ ਵੀ ਕੋਈ ਦਿੱਕਤ ਨਹੀਂ ਹੈ ਜੀ।
ਠੀਕ ਹੈ।
ਹਾਂਜੀ।
ਜੇ ਥ੍ਰੀ ਸਪੀਡ ਤੋਂ ਟੂ ਸਪੀਡ ਕਰਨਾ ਤਾਂ ਵੀ ਹੋ ਜਾਊਗਾ।
ਹਾਂ ਹਾਂਜੀ, ਹੋ ਜੂਗਾ ਜੀ।
ਠੀਕ ਹੈ।
ਹਾਂਜੀ।
ਤੇ ਇਹਦੇ ਬਈ ਟੈਂਕੀ ਵੀ ਆਪਾਂ ਤੇਲ ਵਾਲੀ ਉਹ ਅਲੱਗ ਲਾ ਦਿੰਦੇ।
ਹਾਂ, ਇਹਦੀ ਵੀ ਲੱਗ ਜਾਂਦੀ ਹੈ ਜੀ।
ਇਹਦੇ ਕਿੰਨਾ ਖਰਚਾ ਆਉਂਦਾ ਉਹ ਕਰਨ ਦਾ?
ਇਹਦੇ ਵੀ ਅਠਾਰਾਂ ਹਜ਼ਾਰ ਰੁਪਈਆ ਆਉਂਦਾ ਜੀ ਸਵਰਾਜ ਦੇ ਵੀ।
ਠੀਕ ਹੈ।
ਹਾਂਜੀ।
ਉਹ ਜਿਹੜੇ ਭਰਾ ਕਹਿੰਦੇ ਹੁੰਦੇ ਨਾ ਵੀ ਆਪਣਾ ਵੀ ਤੇਲ ਰਲ ਜਾਂਦਾ ਟਰੈਕਟਰਾਂ ਦਾ ਹਨਾ, ਉਹ ਰਲ ਕੇ ਟਰੈਕਟਰ ਨੂੰ ਨੁਕਸਾਨ ਆ ਉਹਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਨੁਕਸਾਨ ਹੈ ਜੀ, ਸਾਰੀਆਂ ਬ੍ਰੇਕਾਂ ਆਵਾਜ਼ ਕਰਨ ਲੱਗ ਜਾਂਦੀਆਂ ਜੀ, ਹੋਰ ਸਾਰਾ ਗੇਅਰ ਖਰਾਬ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ।
ਤੇ ਬਈ ਗੱਲ ਕਰੀਏ ਆਪਾਂ ਵੀ ਆਪਾਂ ਇਹਦੇ ਸਵਰਾਜ ਦੇ ਵੀ ਲਾ ਦਿੰਦੇ ਆ, ਜਿਹੜੇ ਇੰਡੋ ਉਂਡੋ ਫਾਰਮ ਜਾਂ ਕੋਈ ਵੀ ਟਰੈਕਟਰ ਸਾਰਿਆਂ ਦੇ ਲਾਓ।
ਹਾਂਜੀ। ਸਾਰੇ ਸਾਰੇ ਟਰੈਕਟਰਾਂ ਦੇ ਲਾਉਂਦੇ ਆ ਜੀ ਆਪਾਂ।
ਠੀਕ ਹੈ।
ਹਾਂਜੀ।
ਤੇ ਇਹਦੇ ਆਪਾਂ ਜਿਹੜਾ ਆਪਾਂ ਟੈਂਕੀ ਲਾਉਣੇ ਆ, ਜਿਹੜਾ ਇਹ 'ਚ ਆਇਲ ਪੈਂਦਾ ਉਹ ਆਪਾਂ ਪਾ ਕੇ ਦੇਵਾਂਗੇ ਉਸੇ ਪੈਸਿਆਂ 'ਚ ਹੀ,
ਹਾਂਜੀ। ਹਾਂਜੀ, ਉਸ ਉਹਨਾਂ ਪੈਸਿਆਂ 'ਚ ਹੀ।
ਓਰੀਜਨਲ ਤੇਲ ਪਾਵਾਂਗੇ।
ਹਾਂਜੀ, ਓਰੀਜਨਲ ਜੀ।
ਇਹ ਤਾਂ ਨਹੀਂ ਹੈਗਾ ਵੀ ਆਪਾਂ ਸੌ ਰੁਪਏ ਲੀਟਰ ਵਾਲਾ ਲੈ ਕੇ ਪਾਤਾ।
ਨਹੀਂ ਜੀ, ਨਹੀਂ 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 ਨਹੀਂ, ਫਾਰਮ ਟਰੈਕ ਕੰਪਨੀ ਦਾ ਤੇਲ ਪਾ ਕੇ ਦਿੰਦੇ ਹਾਂ ਜੀ ਆਪਾਂ।
ਠੀਕ ਹੈ।
ਹਾਂਜੀ।
ਜਿਹੜਾ ਕੰਮ ਕਰਾਂਗੇ ਜੈਨੂਅਨ ਕਰਾਂਗੇ, ਬੰਦਾ ਗਾਹਾਂ ਵਾਸਤੇ ਯਾਦ ਕਰੇ।
ਹਾਂ, ਜੈਨੂਅਨ ਕਰਾਂਗੇ। ਹਾਂਜੀ, ਯਾਦ ਕਰਦੇ ਆ ਜੀ।
ਠੀਕ ਹੈ। ਲਓ ਵੀ ਮੇਰੇ ਭਰਾਵੋ, ਜੇ ਕਿਸੇ ਵੀ ਕਿਸਾਨ ਭਰਾ ਨੇ ਥ੍ਰੀ ਸਪੀਡ ਕਰਾਉਣਾ, ਤੇਲ ਅਲੱਗ ਕਰਾਉਣਾ ਟਰਾਲੀ ਵਾਸਤੇ, ਕਿਉਂ ਹੁਣ ਹਰੇਕ ਕੋਲੇ ਪਾਵਰ ਸਟੀਅਰਿੰਗ ਟਰੈਕਟਰ ਨੇ, ਤੇ ਪਾਵਰ ਸਟੀਅਰਿੰਗ ਟਰੈਕਟਰ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਗੇੜੇ ਲਾਉਣੇ ਟਰਾਲੀਆਂ ਦੇ, ਉਹ ਤੇਲ ਚੇਂਜ ਹੁੰਦਾ, ਕਿਉਂ ਕੋਈ ਆਸ਼ੇ ਵਾਲਾ ਆ ਗਿਆ ਕਾਲੇ ਤੇਲ ਵਾਲਾ ਨਾ ਬਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਬਾਈ ਹੋਰਾਂ ਨੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਇਹ, ਤੇ ਇਹਨਾਂ ਨੇ ਅਲੱਗ ਤੋਂ ਸਿਸਟਮ ਕਰਿਆ ਵੀ ਟੈਂਕੀ ਲਾਉਂਦੇ ਆ ਇਹ। ਆਪਾਂ ਨੂੰ ਦੋ ਦੋ ਟਰੈਕਟਰ ਘਰੇ ਰੱਖਣੇ ਪੈਂਦੇ, ਇੱਕ ਆਸ਼ਾ ਅਲੱਗ ਰੱਖਣਾ ਪੈਂਦਾ, ਵੱਡਾ ਅਲੱਗ, ਉਹਦੀ ਜ਼ਰੂਰਤ ਨਹੀਂ। ਇਹ ਇੱਕੋ ਟਰੈਕਟਰ ਨੂੰ ਸਾਰਾ ਕੁਝ ਕਰਨ ਲਾ ਦੇਣਗੇ। ਟੈਂਕੀ ਅੱਡ ਲੱਗ ਗਈ, ਕੋਈ ਮਰਜ਼ੀ ਟਰਾਲੀ ਪਾਓ, ਚੱਕੋ, ਕੁਛ ਮਰਜ਼ੀ ਕਰੋ, ਟਰੈਕਟਰ ਦਾ ਤੇਲ ਅਲੱਗ ਰਹੂ, ਉਹ ਤੇਲ ਅਲੱਗ ਰਹੂ। ਉਹਦਾ ਬਾਈ ਤੇਲ ਟਰੈਕਟਰ 'ਚ ਤਾਂ ਨਹੀਂ ਜਾਂਦਾ?
ਨਹੀਂ ਜੀ ਨਹੀਂ, ਅਲੱਗ ਹੀ ਰਹੂਗਾ।
ਉਹਦਾ ਅਲੱਗ ਹੀ ਰਹੂਗਾ। ਠੀਕ ਹੈ। ਅੱਠ ਮਹੀਨਿਆਂ ਦੀ ਗਾਰੰਟੀ ਆ ਜਿਹੜੀ ਆਪਾਂ ਟੈਂਕੀ ਲਾਤੀ।
ਹਾਂਜੀ। ਲਿਫਟ, ਹਾਂਜੀ, ਲਿਫਟ ਪੰਪ ਦੀ ਜੀ।
ਠੀਕ ਹੈ। ਲਿਫਟ ਪੰਪ ਦੀ ਆਪਾਂ ਲਿਫਟ ਪੰਪ ਤਾਂ ਨਹੀਂ ਕੋਈ ਛੇੜਛਾੜ ਕਰਦੇ?
ਹਾਂਜੀ। ਨਹੀਂ ਜੀ ਨਹੀਂ।
ਆਪਾਂ ਇਕੱਲਾ ਤੇਲ ਵਾਲੀ ਟੈਂਕੀ ਲਾਉਣੀ ਆ, ਥ੍ਰੀ ਸਪੀਡ 'ਚ ਆਪਾਂ ਇਕੱਲੇ ਗੇਅਰ ਛੇੜਨੇ।
ਹਾਂ। ਹਾਂਜੀ।
ਠੀਕ ਹੈ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜੇ ਕਿਸੇ ਨੇ ਮੇਰੇ ਵੀਰ ਨੇ ਕੰਮ ਕਰਵਾਉਣਾ, ਰਤੀਏ ਛੋਟੀ ਨਹਿਰ ਦੇ ਕੋਲੇ ਤੇ ਬਰਫ਼ ਕਾਰਖਾਨੇ ਦੇ ਸਾਹਮਣੇ, ਬਾਈ ਹੋਰਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਹੋਰਾਂ ਨਾਲ ਗੱਲ ਕਰ ਲਿਓ।
ਸਾਹਮਣੇ।
ਦੋਵੇਂ ਬਾਈ ਕੰਮ ਕਰਦੇ ਆ, ਇਹ ਪੂਰਾ ਜੈਨੂਅਨ ਕੰਮ ਆ ਬਾਈ ਹੋਰਾਂ ਦਾ। ਧੰਨਵਾਦ।